Welcome to all ਆਪਣੇ channel Migrate Properties and Travel ਤੇ। ਜਿਵੇਂ ਕਿ ਆਪ ਸਭ ਨੂੰ ਪਤਾ ਹੈ, ਆਪਾਂ ਸਮੇਂ-ਸਮੇਂ ਤੇ ਪ੍ਰਾਪਰਟੀ ਦੇ ਰਿਗਾਰਡਿੰਗ ਜਿਹੜੀ ਇਨਫੋਰਮੇਸ਼ਨ ਆਉਂਦੀਆਂ ਹਨ, ਆਪਾਂ ਉਹਨਾਂ ਦੇ ਉੱਪਰ ਸਰਵੇ ਕਰਦੇ ਹਾਂ ਤੇ ਤੁਹਾਡੇ ਰੂਬਰੂ ਆਉਂਦੇ ਹਾਂ ਤੇ ਉਹਨਾਂ ਦੇ ਬਾਰੇ ਸਾਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਿਵੇਂ ਕਿ ਐਨ ਓ ਸੀ, ਇਲੈਕਟ੍ਰੀਸਿਟੀ ਜਾਂ ਪ੍ਰੋਪਰਟੀਜ਼ ਦੇ ਸੇਲ ਪਰਚੇਜ ਦੇ ਸੰਬੰਧ ਵਿੱਚ ਜੋ ਵੀ ਇਨਫੋਰਮੇਸ਼ਨ ਸਰਕਾਰ ਵੱਲੋਂ ਜਾਂ ਵੈਸੇ ਵੀ ਕੋਈ ਨਵੀਂ ਇਨਫੋਰਮੇਸ਼ਨ ਆਉਂਦੀ ਹੈ, ਤਾਂ ਆਪਾਂ ਟਰਾਈ ਕਰਦੇ ਹਾਂ ਉਸ ਨੂੰ ਤੁਹਾਡੇ ਨਾਲ ਸਾਂਝੀ ਕਰ ਸਕੀਏ। ਉਸੇ ਸੰਬੰਧ ਦੇ ਵਿੱਚ ਪੰਜਾਬ ਸਰਕਾਰ, ਸੀ ਐਮ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਨਵਾਂ ਐਲਾਨ ਕੀਤਾ ਹੈ ਜਿਹੜਾ ਕਿ ਲੋਕਾਂ ਦੇ ਲਈ, ਉਸ ਦੇ ਬਾਰੇ ਅੱਜ ਆਪਾਂ ਤੁਹਾਨੂੰ ਦੱਸਾਂਗੇ। ਤੇ ਸਭ ਨੂੰ ਰਿਕੁਐਸਟ ਆ, ਆਪਣੇ ਚੈਨਲ ਨੂੰ ਲਾਈਕ, ਸ਼ੇਅਰ ਤੇ ਫੋਲੋ ਜ਼ਰੂਰ ਕਰ ਲਓ ਤੇ ਉਸ ਦੇ ਨਾਲ ਜੁਆਇਨ ਦੀ ਆਪਸ਼ਨ ਆ, ਉੱਥੇ ਜਾ ਕੇ ਤੁਸੀਂ ਆਪਣੀ ਸਪੋਰਟ ਵੀ ਕਰ ਸਕਦੇ ਹੋ। ਸੋ ਪੰਜਾਬ ਸਰਕਾਰ ਨੇ ਇੱਕ ਨਵਾਂ ਐਲਾਨ ਕੀਤਾ ਹੈ, ਜਿਹੜੇ ਵੀ ਲੋਕ ਹੁਣ ਘਰ ਬਣਾਉਣ ਦੇ ਇੱਛੁਕ ਹਨ ਤੇ ਉਹਨਾਂ ਨੂੰ ਸਭ ਤੋਂ ਵੱਡੀ ਜਿਹੜੀ ਦਿੱਕਤ ਆਉਂਦੀ ਹੈ, ਉਹ ਨਕਸ਼ਾ ਪਾਸ ਕਰਾਉਣ ਦੇ ਵਿੱਚ ਆਉਂਦੀ ਹੈ। ਜਿਵੇਂ ਕਿ ਆਪ ਸਭ ਨੂੰ ਪਤਾ, ਹੁਣ ਸਰਕਾਰ ਨੇ ਰੂਲ ਬਣਾ ਦਿੱਤਾ ਹੈ, ਹਰੇਕ ਜਗ੍ਹਾ ਜੇ ਤੁਸੀਂ ਆਪਣਾ ਘਰ ਬਣਾਉਣਾ ਚਾਹੁੰਦੇ ਹੋ, ਸ਼ਹਿਰ ਦੇ ਵਿੱਚ, ਛੋਟੇ ਕਸਬਿਆਂ ਦੇ ਵਿੱਚ, ਤੇ ਤੁਹਾਡਾ ਨਕਸ਼ਾ ਹੋਣਾ ਜ਼ਰੂਰੀ ਹੈ। ਜੇ ਤੁਸੀਂ ਕੱਲ੍ਹ ਨੂੰ ਕੋਈ ਲੋਨ ਵੀ ਲੈਣਾ ਹੈ ਤਾਂ ਤੁਹਾਡਾ ਜਿਹੜਾ ਨਕਸ਼ਾ ਹੈ ਉਹ ਪਾਸ ਹੋਵੇ ਨਗਰ ਨਿਗਮ ਤੋਂ, ਤਾਂ ਹੀ ਤੁਹਾਨੂੰ ਜਿਹੜਾ ਲੋਨ ਮਿਲ ਸਕਦਾ ਹੈ। ਅਤੇ ਉਸ ਦੇ ਲਈ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਆਉਂਦੀਆਂ ਸਨ, ਦਿੱਕਤਾਂ ਆਉਂਦੀਆਂ ਸਨ, ਜਦੋਂ ਉਹ ਨਗਰ ਨਿਗਮ ਦੇ ਦਫ਼ਤਰ ਵਿੱਚ ਆਪਣਾ ਨਕਸ਼ਾ, ਘਰ ਦਾ ਨਕਸ਼ਾ ਪਾਸ ਕਰਵਾਉਣ ਲਈ ਜਾਂਦੇ ਸਨ। ਤਾਂ ਪੰਜਾਬ ਸਰਕਾਰ ਨੇ, ਸੀ ਐਮ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਨਵਾਂ ਫੈਸਲਾ ਲਿਆ ਹੈ। ਹੁਣ ਤੁਹਾਨੂੰ ਨਗਰ ਨਿਗਮ ਦੇ ਦਫ਼ਤਰਾਂ ਦੇ ਵਿੱਚ ਜਾਣ ਦੀ ਲੋੜ ਨਹੀਂ ਹੈ। ਤੁਸੀਂ ਘਰ ਬੈਠੇ ਆਪਣਾ ਨਕਸ਼ਾ, ਜਿਹੜਾ ਵੀ ਤੁਸੀਂ ਪਲਾਟ ਦੇ ਉੱਪਰ ਘਰ ਬਣਾਉਣਾ ਚਾਹੁੰਦੇ ਹੋ, ਤੁਸੀਂ ਆਪਣਾ ਘਰ ਬੈਠੇ ਨਕਸ਼ਾ ਅਪਲਾਈ ਕਰ ਸਕਦੇ ਹੋ। ਉਸ ਦੇ ਵਿੱਚ ਜਿਹੜੀ ਸਭ ਤੋਂ ਮੇਜਰ ਅਪਡੇਟ ਹੈ, ਉਹ ਇਹ ਹੈ ਵੀ ਤੁਸੀਂ ਸੌ ਗਜ ਤੋਂ ਲੈ ਕੇ ਪੰਜ ਸੌ ਗਜ ਤੱਕ ਦਾ ਜਿਹੜਾ ਘਰ ਬਣਾਉਣਾ ਚਾਹੁੰਦੇ ਹੋ ਜਾਂ ਪੰਦਰਾਂ ਮੀਟਰ ਦੀ ਉਚਾਈ ਤੱਕ ਘਰ ਬਣਾਉਣਾ ਚਾਹੁੰਦੇ ਹੋ, ਤਾਂ ਉਸ ਦੇ ਲਈ ਤੁਸੀਂ ਹੁਣ ਆਪਣਾ ਜਿਹੜਾ ਕਿ ਨਗਰ ਨਿਗਮ ਦੇ ਵੱਲੋਂ ਜਿਹੜੇ ਮਾ ਮਾਨਤਾ ਪ੍ਰਾਪਤ ਜਿਹੜੇ ਆਰਕੀਟੈਕਟ ਹੁੰਦੇ ਹਨ, ਉਹਨਾਂ ਦੇ ਕੋਲ ਜਾ ਕੇ ਤੁਸੀਂ ਆਪਣਾ ਜਿਹੜਾ ਘਰ ਦਾ ਨਕਸ਼ਾ ਉਹ ਅਪਲਾਈ ਕਰ ਸਕਦੇ ਹੋ। ਅਤੇ ਉਸ ਦੇ ਵਿੱਚ ਕਿਹੜੇ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣ ਦੀ ਲੋੜ ਹੈ, ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਜਿਹੜਾ ਵੀ ਘਰ ਦਾ ਆਪਣੇ ਨਕਸ਼ਾ ਬਣਾਉਣਾ ਹੈ, ਉਹ ਜੋ ਕਿ ਜਿਸ ਵੀ ਕਲੋਨੀ ਵਿੱਚ ਬਣਾ ਰਹੇ ਹੋ, ਉਸ ਦੇ ਸੰਬੰਧ ਵਿੱਚ ਨਗਰ ਨਿਗਮ ਦੀਆਂ ਕੀ ਹਦਾਇਤਾਂ ਹਨ, ਉਹਨਾਂ ਨੂੰ ਜ਼ਰੂਰ ਫੋਲੋ ਕਰਨਾ ਹੈ। ਅੱਗੇ ਪਿੱਛੇ ਕਿੰਨੀ ਜਗ੍ਹਾ ਛੱਡਣੀ ਹੈ, ਕਿੰਨੇ ਸਟੋਰੀ ਤੁਸੀਂ ਘਰ ਬਣਾ ਸਕਦੇ ਹੋ, ਡਬਲ ਸਟੋਰੀ, ਟ੍ਰਿਪਲ ਸਟੋਰੀ, ਤਾਂ ਉਹ ਸਾਰੀਆਂ ਹੀ ਮੈਜਰਮੈਂਟਾਂ ਨੂੰ ਲੈ ਕੇ ਸਾਰੇ ਹੀ ਜਿਹੜੇ ਉਸਦੇ ਲਾਅ ਹਨ, ਉਹਨਾਂ ਨੂੰ ਫੋਲੋ ਕਰਕੇ ਨਕਸ਼ਾ ਬਣਾਉਣਾ ਸਭ ਤੋਂ ਪਹਿਲਾਂ। ਦੂਸਰੇ ਨੰਬਰ 'ਤੇ ਤੁਹਾਡੀ ਮਾਲਕੀਅਤ ਦੇ ਜਿੰਨੇ ਵੀ ਕਾਗਜ਼ ਪੱਤਰ ਹਨ, ਜਿਵੇਂ ਕਿ ਰਜਿਸਟਰੀ, ਐਨ ਓ ਸੀ ਅਤੇ ਇਸ ਦੇ ਨਾਲ ਇੰਤਕਾਲ ਪੱਤਰ, ਬਾਕੀ ਜਿੰਨੇ ਵੀ ਕਾਗਜ਼ ਪੱਤਰ ਹਨ, ਉਹ ਸਾਰੇ ਤੁਸੀਂ ਨਾਲ online ਅਪਲੋਡ ਕਰਨੇ ਹਨ। ਅਤੇ ਇਸ ਦੇ ਨਾਲ ਹੀ ਤੁਸੀਂ ਆਪਣੀ ਜਿਹੜੀ ਫੀਸ ਆ, ਉਹ ਵੀ online.
ਅਪਲੋਡ ਕਰ ਸਕਦੇ ਹੋ, online ਆਪਣੀ ਫੀਸ ਵੀ ਭਰ ਸਕਦੇ ਹੋ। ਜਦੋਂ ਤੁਸੀਂ ਇਹ ਸਾਰਾ ਪ੍ਰੋਸੈਸ ਤੁਹਾਡਾ ਜਿਹੜਾ ਕਿ ਆਰਕੀਟੈਕਟ ਹੈ ਉਹ ਇਸ ਨੂੰ ਕੰਪਲੀਟ ਕਰ ਲਵੇਗਾ, ਤਾਂ ਅਗਲੇ ਦਸ ਦਿਨਾਂ ਦੇ ਵਿੱਚ ਨਗਰ ਨਿਗਮ ਦੇ ਜਿਹੜੇ ਸੰਬੰਧਿਤ ਅਧਿਕਾਰੀ ਹਨ, ਜਿਹੜੇ ਨਕਸ਼ੇ ਨੂੰ ਪਾਸ ਕਰਦੇ ਹਨ, ਉਹ ਦਸਾਂ ਦਿਨਾਂ ਦੇ ਵਿੱਚ ਵਿੱਚ ਤੁਹਾਡਾ ਜਿਹੜਾ ਕਿ ਸਾਰੀ ਸਕਰੂਟਨੀ ਕਰਕੇ, ਸਾਰਾ ਚੈੱਕ ਕਰਕੇ, ਜੋ ਵੀ ਕਾਗਜ਼ ਪੱਤਰ ਹਨ, ਜੋ ਵੀ ਜਿਹੜੀਆਂ ਜਾਂ ਤੁਸੀਂ ਨਕਸ਼ਾ ਬਣਾਇਆ ਉਸ ਨੂੰ ਚੈੱਕ ਕਰਕੇ ਦਸਾਂ ਦਿਨਾਂ ਦੇ ਵਿੱਚ ਵਿੱਚ ਉਸ ਨੂੰ ਡਿਜੀਟਲ ਪਾਸ ਕਰਨਗੇ। ਅਤੇ ਇਸ ਨੂੰ ਜਿਹੜਾ ਨਾਮ ਦਿੱਤਾ ਗਿਆ, ਸੈਲਫ ਸਰਟੀਫਿਕੇਸ਼ਨ ਦਾ ਨਾਮ ਦਿੱਤਾ ਗਿਆ ਹੈ। ਅਤੇ ਇਸ ਦੇ ਵਿੱਚ ਜਿਹੜੇ ਵੀ ਤੁਸੀਂ ਤੁਹਾਡਾ ਨਕਸ਼ਾ ਪਾਸ ਕਰਨ ਵਾਲੇ ਹਨ, ਜਿਹੜੇ ਕਿ ਤੁਹਾਡਾ ਨਕਸ਼ਾ ਬਣਾਉਣ ਵਾਲੇ ਹਨ, ਆਰਕੀਟੈਕਟ ਹਨ, ਉਹਨਾਂ ਦਾ ਬਹੁਤ ਮੇਜਰ ਰੋਲ ਰਹੇਗਾ। ਅਤੇ ਇਹ ਜਿਹੜੀਆਂ ਪਾਵਰਾਂ ਨੇ ਪੰਜਾਬ ਸਰਕਾਰ ਦੇ ਵੱਲੋਂ ਸਰਦਾਰ ਸੀ ਐਮ ਭਗ ਭਗਵੰਤ ਸਿੰਘ ਮਾਨ ਦੇ ਵੱਲੋਂ ਜਿਹੜੇ ਆਰਕੀਟੈਕਟ ਉਹਨਾਂ ਨੂੰ ਦਿੱਤੀਆਂ ਗਈਆਂ ਹਨ। ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦਾ ਜਿਹੜਾ ਜਿਹੜੀ ਸੰਬੰਧਿਤ ਜਿਹੜਾ ਨੋਟੀਫਿਕੇਸ਼ਨ ਹੋਵੇਗਾ, ਉਹ ਸਾਰੇ ਹੀ ਜਿਹੜੀ ਇਸ ਦੇ ਸੰਬੰਧ ਦੇ ਵਿੱਚ ਆਰਕੀਟੈਕਟ ਉਹਨਾਂ ਨੂੰ ਮਿਲ ਜਾਵੇਗਾ। ਅਤੇ ਜਦੋਂ ਨੋਟੀਫਿਕੇਸ਼ਨ ਜਾਰੀ ਹੋਵੇਗਾ, ਉਸ ਤੋਂ ਬਾਅਦ ਤੁਸੀਂ ਘਰ ਬੈਠੇ ਹੀ ਹੁਣ ਆਪਣਾ ਨਕਸ਼ਾ ਜਿਹੜਾ ਘਰ ਦਾ ਉਹ ਤੁਸੀਂ ਅਪਲਾਈ ਕਰ ਸਕਦੇ ਹੋ। ਤੁਹਾਨੂੰ ਕਿਸੇ ਵੀ ਸਰਕਾਰੀ ਦਫ਼ਤਰਾਂ ਦੇ ਵਿੱਚ ਜਾਣ ਦੀ ਲੋੜ ਨਹੀਂ ਹੈ। ਸਿਰਫ ਜਿਹੜੇ ਕਿ ਲੋਕਲ ਬਾਡੀ ਵੱਲੋਂ ਇੰਪਰੂਵਡ, ਜਿਹੜੇ ਕਿ ਮਾਨਤਾ ਪ੍ਰਾਪਤ ਆਰਕੀਟੈਕਟ ਹਨ ਘਰ ਬਣਾਉਣ ਵਾਲੇ, ਸਿਰਫ ਤੁਸੀਂ ਜਾਣਾ ਉਹਨਾਂ ਦੇ ਕੋਲ ਹੈ। ਜਿਹੜੇ ਨਹੀਂ ਮਾਨਤਾ ਪ੍ਰਾਪਤ ਉਹ ਨਹੀਂ ਅਪਲਾਈ ਕਰ ਸਕਣਗੇ। ਜਿਹੜੇ ਮਾਨਤਾ ਪ੍ਰਾਪਤ ਹਨ ਉਹ ਹੀ ਤੁਹਾਡੀ ਜਿਹੜੀ ਫਾਈਲ ਆ ਉਹ ਅਪਡੇਟ ਕਰ ਸਕਦੇ ਹਨ। ਸੋ ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ ਹੈ। ਅਤੇ ਇਸ ਦੇ ਨਾਲ ਹੀ ਜਿਹੜਾ ਕਿ ਪੰਜਾਬ ਸਰਕਾਰ ਨੇ ਪੁਰਾਣਾ ਰੂਲ ਸੀਗਾ ਨਕਸ਼ਾ ਬਣਾਉਣ ਦਾ, ਜੇ ਫਿਜ਼ੀਕਲ ਤੁਸੀਂ ਜਾ ਕੇ ਨਗਰ ਨਿਗਮ ਦੇ ਵਿੱਚ ਅਪਲਾਈ ਕਰ ਸਕਦੇ ਹੋ, ਉਸ ਨੂੰ ਵੀ ਨਾਲ ਲਾਗੂ ਰੱਖਿਆ, ਚਾਲੂ ਰੱਖਿਆ ਹੈ। ਜੇ ਤੁਸੀਂ ਆਪ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਿਸੇ ਵੀ ਆਰਕੀਟੈਕਟ ਕੋਲ ਆਪਦਾ ਨਕਸ਼ਾ ਬਣਾ ਕੇ ਬਾਕੀ ਸਾਰੇ ਜਿਹੜੇ ਡਾਕੂਮੈਂਟ ਪ੍ਰੋਪਰਟੀ ਦੇ ਹੁੰਦੇ ਹਨ, ਰਜਿਸਟਰੀ ਵਗੈਰਾ ਜੇ ਆਪਾਂ ਦੱਸਿਆ ਹੈ, ਐਨ ਓ ਸੀ ਵਗੈਰਾ, ਜਿੰਨੇ ਵੀ ਕਾਗਜ਼ ਪੱਤਰ ਉਹ ਨਾਲ ਲੈ ਕੇ ਅਤੇ ਜਿਹੜੀ ਫੀਸ ਆ ਤੁਸੀਂ ਫਿਜ਼ੀਕਲ ਜਾ ਕੇ ਭਰ ਕੇ ਪੁਰਾਣੇ ਰੂ ਨਿਯਮਾਂ ਦੇ ਅਨੁਸਾਰ ਵੀ ਆਪਣਾ ਜਿਹੜਾ ਘਰ ਦਾ ਨਕਸ਼ਾ ਉਹ ਅਪਲਾਈ ਕਰ ਸਕਦੇ ਹੋ। ਸੋ ਇੱਕ ਜੀ ਨਵੀਂ ਅਪਡੇਟ ਸੀ। ਜਿਹੜੇ ਵੀ ਲੋਕ ਹੁਣ ਘਰ ਬਣਾਉਣਾ ਚਾਹੁੰਦੇ ਹਨ ਅਤੇ ਜਿਨ੍ਹਾਂ ਕੋਲ ਟਾਈਮ ਘੱਟ ਹੈ, ਤਾਂ ਸਰਕਾਰ ਨੇ ਇੱਕ ਨਵੀਂ ਸਹੂਲਤ ਦਿੰਦਿਆਂ ਹੋਇਆਂ ਨਵੀਂ ਤੋਹਫਾ ਦਿੱਤਾ ਹੈ ਆਮ ਲੋਕਾਂ ਨੂੰ ਵੀ ਤੁਸੀਂ ਘਰ ਬੈਠੇ ਹੀ ਆਪਣਾ ਜਿਹੜਾ ਘਰ ਦਾ ਜਿਹੜਾ ਨਕਸ਼ਾ ਉਹ online ਅਪਲਾਈ ਕਰ ਸਕਦੇ ਹੋ। ਆਰਕੀਟੈਕਟ ਦੇ ਕੋਲ ਜਾ ਕੇ ਤੁਹਾਨੂੰ ਕਿਸੇ ਨਗਰ ਨਿਗਮ ਦੇ ਦਫ਼ਤਰ ਦੇ ਵਿੱਚ ਜਾਣ ਦੀ ਲੋੜ ਨਹੀਂ ਹੈ, ਖੱਜਲ ਖੁਆਰੀ ਤੁਹਾਨੂੰ ਨਹੀਂ ਹੋਵੇਗੀ ਹੁਣ। ਸੋ ਇੱਕ ਨਵੀਂ ਅਪਡੇਟ ਸੀ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਸੀ। ਜੇ ਤੁਸੀਂ ਵੀ ਕੋਈ ਪ੍ਰੋਪਰਟੀ ਦੀ ਹੋਰ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ, ਆਪਣੇ ਦਿੱਤੇ ਹੋਏ ਨੰਬਰ ਦੇ ਉੱਪਰ ਆਪਣਾ ਸੰਪਰਕ ਕਰ ਸਕਦੇ ਹੋ। YouTube ਦੇ ਕਮੈਂਟ ਬਾਕਸ ਦੇ ਵਿੱਚ ਵੀ ਆ ਕੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜੇ ਤੁਸੀਂ ਕਿਸੇ ਆਪਣੀ ਕਮਰਸ਼ੀਅਲ, ਰੈਜ਼ੀਡੈਂਸ਼ੀਅਲ, ਐਗਰੀਕਲਚਰ ਪ੍ਰੋਪਰਟੀਜ਼, ਘਰ, ਸ਼ੋਰੂਮ ਕਿਸੇ ਦੀ ਐਡਵਰਟਾਈਜ਼ਮੈਂਟ ਕਰਵਾਉਣਾ ਚਾਹੁੰਦੇ ਹੋ, ਸਾਡੇ ਦਿੱਤੇ ਹੋਏ ਨੰਬਰ ਦੇ ਉੱਪਰ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਜਾਂ ਤੁਸੀਂ WhatsApp ਕਾਲ ਵੀ ਕਰ ਸਕਦੇ ਹੋ। ਅਤੇ ਇਸ ਤੋਂ ਬਿਨਾਂ ਤੁਸੀਂ ਸਾਡੇ Comment box, YouTube comment box ਦੇ ਵਿੱਚ ਆ ਕੇ ਵੀ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਤੇ ਇਸ ਦੇ ਨਾਲ ਹੀ ਆਪਾਂ ਹੋਰ ਵੀ ਜਿਹੜੀਆਂ ਪ੍ਰਾਪਰਟੀ ਦੀਆਂ ਵੀਡੀਓ ਨੇ ਸਮੇਂ-ਸਮੇਂ ਤੇ ਅਪਡੇਟ ਕਰਦੇ ਰਹਿੰਦੇ ਹਾਂ, ਤੇ ਇਸ ਦਾ ਜਦੋਂ ਵੀ ਨੋਟੀਫਿਕੇਸ਼ਨ ਜਾਰੀ ਹੋਵੇਗਾ ਤਾਂ ਆਪਾਂ ਉਹ ਨਵੇਂ ਨੋਟੀਫਿਕੇਸ਼ਨ ਦੇ ਨਾਲ ਉਸਦੀ ਜੋ ਵੀ ਰੂਲ ਐਂਡ ਨਿਯਮ ਹੋਣਗੇ ਦੀ ਸਾਰੀ ਜਿਹੜੀ ਅਪਡੇਸ਼ਨ ਤੁਹਾਨੂੰ ਦੇਵਾਂਗੇ। ਤੇ ਜੇ ਤੁਸੀਂ ਕੋਈ ਹੋਰ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ ਪ੍ਰਾਪਰਟੀ ਦੇ ਰਿਗਾਰਡਿੰਗ, ਐਗਰੀਕਲਚਰ ਦੇ ਰਿਗਾਰਡਿੰਗ ਜਾਂ ਕਿਸੇ ਵੀ ਪ੍ਰਾਪਰਟੀ ਦੇ ਸੰਬੰਧ ਦੇ ਵਿੱਚ, ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਤੇ ਸਭ ਨੂੰ ਰਿਕੁਐਸਟ ਹੈ ਜੀ, ਆਪਣੇ ਇਸ ਚੈਨਲ ਨੂੰ Migrate Properties And Travel ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਫੋਲੋ ਜ਼ਰੂਰ ਕਰੋ ਜੀ। ਇਸ ਦੇ ਨਾਲ ਜਿਹੜਾ ਆਪਣਾ ਚੈਨਲ ਆ ਉਹ ਇੰਸਟਾਗ੍ਰਾਮ ਤੇ ਫੇਸਬੁੱਕ ਦੇ ਉੱਪਰ ਵੀ ਸੇਮ ਨਾਮ ਤੋਂ ਆਪਣਾ ਪੇਜ ਹੈ Migrate Properties And Travel ਤੇ, ਤੇ ਉੱਥੇ ਜਾ ਕੇ ਵੀ ਆਪਾਂ ਆਪਣੀਆਂ ਜਿਹੜੀਆਂ ਨੇ ਪ੍ਰਾਪਰਟੀਜ਼ ਤੇ ਟਰੈਵਲ ਦੀਆਂ ਵੀਡੀਓ ਨੇ ਉਹ ਸਮੇਂ-ਸਮੇਂ ਤੇ ਅਪਡੇਟ ਕਰਦੇ ਰਹਿੰਦੇ ਹਾਂ। ਤੇ ਸਭ ਨੂੰ ਰਿਕੁਐਸਟ ਜ਼ਰੂਰ ਹੈ, ਇਹ ਤੁਹਾਨੂੰ ਸਾਡੇ ਐਫਰਟ ਕਿਵੇਂ ਦੇ ਲੱਗਦੇ ਹਨ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ, ਤੇ ਆਪਣੇ ਜਿਹੜੇ ਤੁਹਾਡੇ ਸੁਜੈਸ਼ਨ ਨੇ ਵੀ ਜ਼ਰੂਰ ਦਿਓ, ਤਾਂ ਜੋ ਅਸੀਂ ਹੋਰ ਵਧੀਆ ਤਰੀਕੇ ਦੇ ਨਾਲ ਹੋਰ ਜਿਹੜੀਆਂ ਪ੍ਰਾਪਰਟੀ ਦੇ ਰਿਗਾਰਡਿੰਗ ਆਮ ਲੋਕਾਂ ਦੇ ਸੰਬੰਧ ਦੇ ਵਿੱਚ ਜਿਹੜੀਆਂ ਇਨਫੋਰਮੇਸ਼ਨ ਨੇ ਆਪਣੇ ਚੈਨਲ ਤੇ ਲਿਆ ਸਕੀਏ। ਤੇ ਨਾਲ ਦੀ ਨਾਲ ਆਪਾਂ ਹੁਣ ਨਵੀਂ ਇਨਫੋਰਮੇਸ਼ਨ ਦੇ ਨਾਲ, ਇੱਕ ਨਵੀਂ ਜਾਣਕਾਰੀ ਦੇ ਨਾਲ ਤੁਹਾਡੇ ਨਾਲ ਫਿਰ ਦੁਬਾਰਾ ਤੋਂ ਰੂਬਰੂ ਹੋਵਾਂਗੇ। ਜਦ ਤੱਕ ਲਈ ਸਾਰਿਆਂ ਦਾ ਧੰਨਵਾਦ ਆਪਣੇ channel Migrate Properties and Travel ਤੇ।